ਜੀ ਆਇਆਂ ਨੂੰ, ਖੁਸ਼ਾਮਦੀਦ। ਕਿਸਾਨ ਵੀਰੋ, ਪਸ਼ੂ ਪਾਲਣ ਨਾਲ ਜੁੜੇ ਤੁਹਾਡੇ ਸਵਾਲਾਂ ਦੇ ਹੱਲ ਲੱਭਣ ਦੀ ਫਿਰਾਕ ਵਿੱਚ ਲੱਗਿਆ ਪੀਟੀਸੀ ਨਿਊਜ਼ ਦਾ ਇੱਕ ਖਾਸ ਉਪਰਾਲਾ Asees dairy farm helpline season ਪੰਜ ਲੈ ਹਾਜ਼ਰ ਹਾਂ ਮੈਂ। ਤੇ ਜੋ ਨੰਬਰ ਤੁਹਾਡੀ ਸਕਰੀਨ ਤੇ ਆ ਰਿਹਾ ਹੈ, ਜੋ ਕਿ ਹੈ ਛਿਆਸੀ ਨੜਿੰਨਵੇਂ ਜ਼ੀਰੋ ਤਿੰਨ ਤਿਹੱਤਰ ਉਣਹੱਤਰ, ਇਸ ਉੱਤੇ ਤੁਸੀਂ ਮਿਸਡ ਕਾਲ ਕਰਦੇ ਹੋ ਜਾਂ WhatsApp ਕਰਦੇ ਹੋ, ਸਾਡੀ ਟੀਮ ਤੁਹਾਡੇ ਨਾਲ ਸੰਪਰਕ ਕਰਦੀ ਹੈ ਤੇ ਪਸ਼ੂ ਪਾਲਣ ਨਾਲ ਜੁੜੇ ਤੁਹਾਡੇ ਸਵਾਲ ਜਾਣਦੀ ਹੈ। ਤੇ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਵਿਸ਼ਾ ਹੈ, ਕਿਉਂਕਿ ਅੱਜ ਦਾ ਵਿਸ਼ਾ ਜੁੜਾ ਹੈ ਅਸੀਸ ਪ੍ਰਬੰਧਨ ਸੇਵਾਵਾਂ ਨਾਲ। ਤੇ ਅੱਜ ਤੁਹਾਨੂੰ ਉਮੀਦ ਤੋਂ ਤਿਗਣਾ ਐਕਸਪਰਟ ਓਪੀਨੀਅਨ ਮਿਲਣ ਵਾਲਾ ਹੈ, ਕਿਉਂਕਿ ਸਾਡੇ ਨਾਲ ਇੱਕ ਨਹੀਂ, ਦੋ ਨਹੀਂ, ਬਲਕਿ ਤਿੰਨ ਤਿੰਨ ਐਕਸਪਰਟ ਨੇ ਜੋ ਅਸੀਸ ਤੋਂ ਸਾਡੇ ਵਿੱਚ ਮੌਜੂਦ ਨੇ। ਸਾਡੇ ਨਾਲ ਡਾਕਟਰ ਸੁਮਿਤ ਸਿੰਘ ਨੇ, ਸਾਡੇ ਨਾਲ ਡਾਕਟਰ ਸਾਗਰ ਕਾਦਿਆਨ ਨੇ ਤੇ ਡਾਕਟਰ ਜੈਦੀਪ ਸਿਹਾਗ ਨੇ। ਜੀ ਆਇਆਂ ਨੂੰ ਜੀ, ਤੁਹਾਡੇ ਤਿੰਨਾਂ ਦਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ।
ਸਰ, ਅੱਜ ਜਿਵੇਂ ਕਿ ਮੈਂ ਕਿਹਾ ਕਿ ਉਮੀਦ ਤੋਂ ਤਿਗਣਾ ਐਕਸਪਰਟ ਓਪੀਨੀਅਨ ਜਿਹੜਾ ਉਹ ਮਿਲੇਗਾ, ਤਾਂ ਕਿਸਾਨ ਵੀਰਾਂ ਵਿੱਚ ਕਾਫੀ ਉਤਸ਼ਾਹ ਵੀ ਇਸ ਨੂੰ ਲੈ ਕੇ ਜਿਹੜਾ ਉਹ ਜ਼ਰੂਰ ਬਣਿਆ ਹੋਵੇਗਾ। ਤੇ ਪਹਿਲਾ ਸਵਾਲ ਤੇ ਅਸੀਸ ਪ੍ਰਬੰਧਨ ਸੇਵਾਵਾਂ ਨਾਲ ਜੁੜਿਆ ਇਹੀ ਹੈ ਕਿ ਕਿੰਨਾ ਕਿੰਨਾ ਪਹਿਲੂਆਂ ਉੱਤੇ ਜਿਹੜਾ ਅਸੀਸ ਪ੍ਰਬੰਧਨ ਸੇਵਾਵਾਂ ਹੈ ਉਹ ਜਿਹੜਾ ਕੰਮ ਕਰਦਾ ਹੈ, ਤੇ ਨਾਲ ਦੇ ਨਾਲ ਇਸ ਦਾ ਅਸਰ ਜਿਹੜਾ ਹੈ ਉਹ ਫਾਰਮ ਤੇ ਕਿਸ ਹੱਦ ਤੱਕ ਵੇਖਣ ਨੂੰ ਮਿਲਦਾ ਹੈ?
ਸਭ ਤੋਂ ਪਹਿਲਾਂ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਜਿਹੜਾ ਅੱਜ ਦਾ ਆਪਣਾ ਟੌਪਿਕ ਹੈ ਅਸੀਸ ਪ੍ਰਬੰਧਨ ਸੇਵਾਵਾਂ, ਜੇ ਡੇਅਰੀ ਦੀ ਗੱਲ ਕਰੀਏ ਤੇ ਮੇਨ ਤਿੰਨ ਪਿੱਲਰਸ ਹੈ ਡੇਅਰੀ ਦੇ: ਜ਼ਿਆਦਾ ਦੁੱਧ, ਚੰਗੀ ਸਿਹਤ ਤੇ ਚੰਗੀ ਰਿਪਰੋਡਕਸ਼ਨ। ਜਿਸ ਤੇ ਕੰਮ ਅਗਰ ਇਹ ਤਿੰਨੋਂ ਕੰਮ ਸਹੀ ਚੱਲਦੇ ਰਹਿਣ ਤਾਂ ਜਿਹੜਾ ਡੇਅਰੀ ਬਿਜ਼ਨਸ ਹੈ ਉਹ ਪ੍ਰੋਫਿਟੇਬਿਲਟੀ ਵੱਲ ਹੀ ਜਾਊਗਾ। ਇਹਨਾਂ ਵਿੱਚੋਂ ਇੱਕ ਵੀ ਪਿੱਲਰ ਜੇ ਹਿਲਦਾ ਤੇ ਕਿਤੇ ਨਾ ਕਿਤੇ ਇੱਕ ਫਾਰਮਰ ਲਈ ਉਹ ਬਹੁਤ ਨੁਕਸਾਨ ਦਾ ਕਾਰਨ ਬਣ ਸਕਦਾ। ਇਹਨੇ ਤਿੰਨਾਂ ਤਿੰਨੋਂ ਪਿੱਲਰਾਂ ਤੇ ਹੀ ਜਿਹੜੀ Asees Feed ਹੈ ਉਹ ਕੰਮ ਕਰ ਰਹੀ ਹੈ ਤੇ ਉਹਦੇ ਮੁਤਾਬਕ ਹੀ ਆਪਣੀ ਜਿਹੜੀ ਪ੍ਰਬੰਧਨ ਸੇਵਾਵਾਂ ਜਿਹੜੀਆਂ ਅਸੀਂ ਆਪਣੇ ਫਾਰਮਰ ਤੱਕ ਪਹੁੰਚਾਉਂਦੇ ਹਾਂ। ਆਪਣੀ ਵੀ ਜਿਹੜੀ ਤਿੰਨ ਪਿੱਲਰ ਹੀ ਹੈ Asees Feed ਦੇ, ਕਿ ਸਭ ਤੋਂ ਪਹਿਲਾਂ ਕੁਆਲਿਟੀ, ਕੁਆਲਿਟੀ ਫੀਡ, ਕਿ ਅਫਲਾਟੌਕਸਿਨ ਰਹਿਤ ਫੀਡ ਜਿਹੜੀ ਹੈ ਆਪਾਂ ਆਪਣਾ ਕਿਸਾਨ ਭਰਾਵਾਂ ਤੱਕ ਪਹੁੰਚਾਈਏ। ਦੂਸਰਾ ਨਵੇਂ ਇਨੀਸ਼ੀਏਟਿਵ, ਨਵੇਂ ਨਵੇਂ ਉਪਰਾਲੇ, ਕਿ ਜਿਹੜੀ ਨਵੀਂ ਐਡਵਾਂਸਮੈਂਟ, ਨਿਊ ਟੈਕਨੋਲੋਜੀ ਜਿਹੜੀ ਹੈ ਡੇਅਰੀ ਖੇਤਰ 'ਚ ਆ ਰਹੀ ਉਹ ਅਸੀਂ ਆਪਣੇ ਫਾਰਮਰ ਕੋਲ ਲੈ ਕੇ ਆਈਏ। ਤੇ ਤੀਸਰਾ ਸਰਵਿਸਿਜ਼, ਕਿ ਉਹ ਸਾਰੀ ਜਿਹੜੀ ਨਵੀਂ ਸਰਵਿਸਿਜ਼, ਨਵੀਂ ਟੈਕਨੀਕਸ ਹੈ ਉਹ ਆਪਣੇ ਫਾਰਮਰ ਦੇ ਘਰ ਤੱਕ, ਡੋਰ ਸਟੈਪ ਤੱਕ ਆਪਾਂ ਲੈ ਕੇ ਜਾਈਏ। ਉਸੇ ਸਰਵਿਸਿਜ਼ ਨੂੰ ਹੋਰ ਪੁਖਤਾ ਕਰਨ ਲਈ ਅਸੀਂ ਇੱਕ ਪ੍ਰੋਜੈਕਟ ਜਿਹੜਾ ਪਿਛਲੇ ਸਾਲ ਆਪਣੇ ਵਿੱਚ ਸਟਾਰਟ ਕੀਤਾ ਸੀ ਅਸੀਸ ਫਾਰਮ ਸਰਵਿਸਿਜ਼ ਪ੍ਰੋਜੈਕਟ। ਜਿਵੇਂ ਕਿ ਅਸੀਂ ਆਪਣੇ ਕੋਲ ਇੱਕ ਬਹੁਤ ਵੈਲ ਕੁਆਲੀਫਾਈਡ ਐਕਸਪੀਰੀਅੰਸ ਜਿਹੜੀ ਫੀਲਡ ਟੀਮ ਹੈ, ਲਗਭਗ ਡੇਢ ਸੌ ਦੀ ਫੀਲਡ ਟੀਮ ਜਿਹੜੀ ਹੈ, ਜਿਹਦੇ ਵਿੱਚ ਸੇਲਸ ਤੇ ਵੈਟਨੇਰੀਅਨਸ ਜਿਹੜੇ ਆ ਉਹ ਕੰਮ ਕਰ ਰਹੇ ਆ, ਤੇ ਅਸੀਂ ਇਕਲੌਤੀ ਇੱਕ ਐਸੀ ਫੀਡ ਕੰਪਨੀ ਹੈ ਜਿਹਦੇ ਕੋਲੇ ਇਸ ਟਾਈਮ ਬਾਰਾਂ well qualified and experience veterinarian ਜਿਹੜੇ ਆ ਫੀਲਡ ਦੇ ਵਿੱਚ ਕੰਮ ਕਰ ਰਹੇ ਆ, ਜਿਹੜੇ ਜਿਨ੍ਹਾਂ ਦਾ ਕੰਮ ਸਿਰਫ ਇੱਕ ਹੀ ਹੈ ਕਿ ਫਾਰਮ ਦੀ ਪ੍ਰੋਫਿਟੇਬਿਲਟੀ, ਫਾਰਮ ਤੇ ਜਿਹੜੀ ਸਰਵਿਸਿਜ਼ ਹੈ ਉਹ ਕਿਵੇਂ ਅਸੀਂ ਜ਼ਿਆਦਾ ਤੋਂ ਜ਼ਿਆਦਾ ਪਹੁੰਚਾ ਸਕੀਏ। ਇਸੀ ਚੀਜ਼ ਨੂੰ ਮੱਦੇ ਦੇਖਦੇ ਹੋਏ ਅਸੀਂ ਇਹ ਜਿਹੜਾ ਪ੍ਰੋਜੈਕਟ ਸ਼ੁਰੂ ਕੀਤਾ ਸੀ। ਇਨੀਸ਼ੀਅਲ ਫੇਜ਼ 'ਚ ਅਸੀਂ ਕੀ ਕੀਤਾ ਕਿ ਹਰ ਇੱਕ ਟੈਕਨੀਕਲ ਪਰਸਨ ਨੂੰ ਦੀ ਰਿਸਪੌਂਸਿਬਿਲਿਟੀ ਲਾਈ ਕਿ ਆਪਣੇ ਏਰੀਆ ਦੇ ਵਿੱਚ ਦਸ ਤੋਂ ਪੰਦਰਾਂ ਪ੍ਰੋਗਰੈਸਿਵ ਫਾਰਮਰ, ਜਿਹੜੇ ਅੱਛੇ ਫਾਰਮਰ ਆ, ਉਹਨਾਂ ਦੀ ਚੋਣ ਕੀਤੀ ਗਈ ਤੇ ਉਹਨਾਂ ਤੇ ਜਿਹੜੀ ਸਰਵਿਸਿਜ਼ ਜਿਹੜੀ ਅਸੀਂ ਦਿੱਤੀਆਂ ਕਿ ਹੁਣ ਪਹਿਲੇ ਇੱਕ ਮਾਡਲ ਡੇਅਰੀ ਫਾਰਮ ਜਿਹੜੇ ਆ ਹਰ ਏਰੀਆ ਦੇ ਵਿੱਚ ਆਪਾਂ ਬਣਾਈਏ, ਤਾਂ ਕਿ ਉਸ ਮਾਡਲ ਡੇਅਰੀ ਫਾਰਮ ਨੂੰ ਦੇਖ ਕੇ ਬਾਕੀ ਫਾਰਮਰ ਵੀ, ਜਿਹੜੇ ਛੋਟੇ ਫਾਰਮਰ ਆ, ਉਹ ਵੀ ਸਿੱਖਣ ਕਿ ਅਸੀਂ ਆਪਣੀ ਫਾਰਮਿੰਗ ਨੂੰ ਹੋਰ ਜਿਹੜੀ ਲਾਹੇਵੰਦ ਕਿਵੇਂ ਬਣਾ ਸਕੀਏ। ਇਸ ਦੇ ਅੰਤਰ ਅੰਤਰਗਤ ਬਹੁਤ ਸਾਰੀ ਸਰਵਿਸਿਜ਼, ਜਿਵੇਂ ਕਿ T M R balancing, dung sieve, farm audit, ਠੀਕ ਹੈ ਜੀ, C M T test, body weight measuring, fodder testing, ਇਹ ਸਾਰੀ ਜਿਹੜੀ ਸਰਵਿਸਿਜ਼ ਹੈ ਫਾਰਮਰ ਦੇ ਡੋਰ ਸਟੈਪ ਤੇ ਜਾ ਕੇ। ਇਹ ਨਹੀਂ ਕਿ ਅਸੀਂ ਸੈਂਪਲ ਲੈ ਕੇ ਆਏ ਜਾਂ ਕੁਝ ਕਰਕੇ ਹਫਤੇ ਬਾਅਦ ਜਾਂ ਦਸ ਦਿਨ ਬਾਅਦ ਅਸੀਂ ਰਿਪੋਰਟ ਦੇ ਰਹੇ ਹਾਂ, ਨਹੀਂ, ਬਿਲਕੁਲ ਨਹੀਂ। ਫਾਰਮਰ ਦੇ ਘਰੇ ਜਾ ਕੇ ਉਸੇ ਟਾਈਮ ਫਾਰਮਰ ਨੂੰ ਉਹ ਸਾਰੀਆਂ ਰਿਪੋਰਟਾਂ ਅਸੀਂ ਦੇ ਸਕਦੇ ਹਾਂ। ਇਸ ਇਸ ਤਰ੍ਹਾਂ ਦੀ ਟੈਕਨੋਲੋਜੀ ਆਪਣੇ ਕੋਲ ਹੈ ਤੇ ਇਹ ਉਸ ਚੀਜ਼ ਨੂੰ ਹੋਰ ਪੁਖਤਾ ਕਰਨ ਲਈ ਕਿ ਸਰਵਿਸਿਜ਼ ਨੂੰ ਹੋਰ ਚੰਗੀਆਂ ਕਿਵੇਂ ਕਰ ਸਕੀਏ, ਕਿਉਂਕਿ ਫਾਰਮਰ ਸਾਰੇ ਮਿਲ ਕੇ ਜਿਹੜਾ ਅੱਛਾ ਕਰ ਰਹੇ ਹੁੰਦੇ ਆ, ਫਿਰ ਵੀ ਕੁਛ ਨਾ ਕੁਛ ਛੋਟੀ ਮੋਟੀ ਦਿੱਕਤਾਂ ਜਿਹੜੀਆਂ ਫਾਰਮਸ ਤੇ ਉਹ ਚੱਲਦੀਆਂ ਰਹਿੰਦੀਆਂ। ਉਸ ਦਿੱਕਤਾਂ ਨੂੰ ਕਿਸੇ ਕਿਸ ਤਰ੍ਹਾਂ ਹੋਰ ਘੱਟ ਕਰ ਸਕੀਏ ਤੇ ਪ੍ਰੋਫਿਟੇਬਿਲਟੀ ਨੂੰ ਹੋਰ ਕਿਵੇਂ ਵਧਾ ਸਕੀਏ, ਇਹੀ ਹੈ ਅਸੀਸ ਫਾਰਮ ਸਰਵਿਸਿਜ਼ ਪ੍ਰੋਜੈਕਟ।
ਬਿਲਕੁਲ, ਜਿਵੇਂ ਡਾਕਟਰ ਸਾਹਿਬ ਵਿਸਤਾਰਪੂਰਵਕ ਜਾਣਕਾਰੀ ਦੇ ਰਹੇ, ਮੈਨੂੰ ਲੱਗਦਾ ਕਿ ਕਿਸਾਨ ਵੀਰਾਂ ਦੇ ਮਨ ਵਿੱਚ ਸਵਾਲ ਭਾਵੇਂ ਦਸ ਹੋਣ ਜਾਂ ਸੌ ਸਵਾਲ ਹੋਣ, ਹਰ ਸਵਾਲ ਦਾ ਜਵਾਬ ਮਿਲੇਗਾ, ਹਰ ਮਸਲੇ ਦਾ ਹੱਲ ਜਿਹੜਾ ਹੈ। ਇੱਕ ਵਾਰੀ ਅਸੀਸ ਦੀ ਟੀਮ ਦੇ ਤੁਸੀਂ ਸੰਪਰਕ ਵਿੱਚ ਆਏ ਤੇ ਨਾਲ ਦੇ ਨਾਲ ਸਰਵਿਸ ਜੇ ਤੁਸੀਂ ਲੈਣੀ ਸ਼ੁਰੂ ਕਰਦੀ, ਤਾਂ ਮੈਨੂੰ ਲੱਗਦਾ ਕਿ ਹਰ ਮਸਲੇ ਦਾ ਹੱਲ ਜਿਹੜਾ ਉਹ ਇੱਥੇ ਹੋ ਸਕਦਾ ਹੈ। ਤੇ ਇੱਥੇ ਡਾਕਟਰ ਸਾਗਰ, ਤੁਹਾਡੇ ਤੋਂ ਇਹ ਜ਼ਰੂਰ ਜਾਨਣਾ ਚਾਹਾਂਗਾ ਕਿ ਜਿਵੇਂ ਡਾਕਟਰ ਸਾਹਿਬ ਨੇ ਹੁਣੇ ਜ਼ਿਕਰ ਕੀਤਾ ਸੀ ਟੀਐਮਆਰ ਬੈਲੈਂਸਿੰਗ ਤੇ ਸਿਵ ਡੰਗ ਸਿਵ ਟੈਸਟ ਦਾ, ਇਹਦੇ ਬਾਰੇ ਚਾਹਾਂਗਾ ਕਿ ਥੋੜੀ ਹੋਰ ਵਿਸਤਾਰਪੂਰਵਕ ਤੁਸੀਂ ਜਾਣਕਾਰੀ ਦਿਓ ਕਿ ਕਿਵੇਂ ਅਸੀਸ ਪ੍ਰਬੰਧਨ ਸੇਵਾਵਾਂ ਇਸ ਖੇਤਰ ਵਿੱਚ ਹੋਰ ਪੁਖਤਾ ਤਰੀਕੇ ਨਾਲ ਕੰਮ ਕਰ ਰਹੀਆਂ ਨੇ।
निखिल जी, जब भी हम अक्सर फार्म पे जाते हैं तो जो पशुपालक है उसके तीन चार मेजर प्रॉब्लम भी और उसके क्वेश्चन यही रहते हैं कि हमारे गाय का प्रोडक्शन उतना नहीं जा रहा है, आ, मेरी जो गाय है उसका जो मिल्क फैट परसेंटेज है वो कम हो रखा है, साथ के साथ जो हमारे फार्म पे जो कंसेप्शन रेट है वो भी डिक्रीज़ हो गया, जिसके कारण उसके फार्म का खर्चा बढ़ जाता है। तो जो टीएमआर बैलेंसिंग है वो इन्हीं सब पहलुओं पे काम करता है। तो अगर मैं बात करूं कि टीएमआर बैलेंसिंग है क्या चीज़, तो टीएमआर फर्स्ट ऑफ ऑल ये है टोटल मिक्स राशन। ये ऐसा राशन है जिसमें हम हरा चारा, तूड़ी, साइलेज, विटामिन्स, मिनरल्स से लेके फीड एडिटिव्स की सारे न्यूट्रिएंट की वैल्यूज़ हम एक पशु आहार के थ्रू अपने पशु को प्रोवाइड करते हैं।
इस टीएमआर को बैलेंस करने के लिए हमें पशु का बॉडी वेट का होना पता पता होना चाहिए। दूसरा जो है उसका कितने दूध उत्पादन की क्षमता है, कौन से लैक्टेशन का पशु है, मौसम किस हिसाब का है कि टेम्परेचर कई बार जब हीट स्ट्रेस की कंडीशन होती है या विंटर्स की कंडीशन है तो दोनों में पशु का ड्राई मैटर इनटेक पे असर पड़ता है। तो इस ये सब चीज़ें नोट करके हम पशु का ड्राई मैटर इनटेक निकालते हैं, उसकी प्रोटीन की रिक्वायरमेंट कितनी है, उसकी एनर्जी की रिक्वायरमेंट कितनी है, उसकी विटामिन्स और मिनरल्स की रिक्वायरमेंट कितनी है। एक डाइट चार्ट बना के पशुपालक को देते हैं, जिससे जो गाय की रूमन हेल्थ है उस पर असर पड़ता है, जो उसका फीड इनटेक है उसमें सुधार होता है, जिसके चलते सीधा असर आपको उसके प्रोडक्शन पे देखने को मिलेगा, उसके जो मिल्क फैट परसेंटेज है उसमें देखने को मिलेगा और साथ ही जो कंसेप्शन रेट है वो भी इम्प्रूव करेगा। अब इससे हटके अगर मैं बात करूं डंग सीव टेस्ट की, तो डंग सीव टेस्ट एक टेस्ट है जिसमें दो सीव यूज़ करते हैं हम, यानी कि हम छलनी यूज़ करेंगे, एक पाँच एम एम की, एक दो एम एम की। आ, उसमें हम गाय का गोबर एक के जी कलेक्ट करके पानी के थ्रू फिल्टर करते हैं, जिसके ऊपर पाँच एम एम जो सबसे ऊपर वाली लेयर होगी उसमें हम अनडाइजेस्टेड पार्टिकल्स देखेंगे, जिसमें आपको अक्सर तूड़े के पार्टिकल देखने के मिलते हैं। आ, साथ ही साथ कुछ एक आ, अगर डाइट बैलेंस नहीं है तो दाने भी देखने को मिलेंगे आपको, ठीक है। तो ये सारी की सारी चीज़ें दर्शाएगा कि आपके पशु की रूमन हेल्थ अच्छी नहीं है। तो रूमन हेल्थ अगर अच्छी नहीं है तो सीधा असर, हमने पहले भी बात करी, प्रोडक्शन पे देखने को मिलेगा। तो इन सब पहलुओं पे साथ के साथ ये हमें मदद करता है कि एक राशन बैलेंसिंग के लिए हम क्या क्या चीज़ें और चेंज कर सकते हैं ताकि ये गाय और अच्छा बेहतर परफॉर्म कर सके।
ਬਿਲਕੁਲ, ਇੱਥੇ ਵੇਖਣ ਵਾਲੀ ਗੱਲ ਇਹ ਵੀ ਹੈ ਕਿ ਜਿਵੇਂ ਅਸੀਸ ਪ੍ਰਬੰਧਨ ਸੇਵਾਵਾਂ ਨਾਲ ਤੁਸੀਂ ਜੁੜਦੇ ਹੋ ਕਿ ਕਿਸ ਹੱਦ ਤੱਕ ਡਿਟੇਲ ਦੇ ਵਿੱਚ ਤੁਹਾਨੂੰ ਜਿਹੜੀ ਹੈ ਉਹ ਜਾਣਕਾਰੀ ਮਿਲਦੀ ਹੈ, ਤੇ ਸ਼ੁਰੂ ਤੋਂ ਜਦੋਂ ਤੁਸੀਂ ਡਾਕਟਰ ਦੇ ਸੰਪਰਕ ਵਿੱਚ, ਮਾਹਿਰਾਂ ਦੇ ਸੰਪਰਕ ਵਿੱਚ ਰਹਿੰਦੇ ਹੋ ਤੇ ਫਾਇਦਾ ਹੀ ਫਾਇਦਾ ਜਿਹੜਾ ਉਹ ਕਿਸਾਨ ਵੀਰਾਂ ਨੂੰ ਵੇਖਣ ਨੂੰ ਮਿਲਦਾ ਹੈ। ਇੱਥੇ ਡਾਕਟਰ ਜੈਦੀਪ, ਤੁਹਾਡੇ ਤੋਂ ਇਹ ਜਾਨਣਾ ਚਾਹਾਂਗਾ ਕਿ ਆਮ ਤੌਰ ਤੇ ਵੇਖਿਆ ਗਿਆ ਹੈ ਔਰ ਸਾਨੂੰ ਵੀ ਕਾਲਸ ਦੇ ਜ਼ਰੀਏ ਬਹੁਤ ਇਹ ਮਸਲੇ ਬਾਰੇ ਪੁੱਛਿਆ ਜਾਂਦਾ ਹੈ, ਮਸਟਾਈਟਸ ਤੇ ਰਿਪੀਟ ਬਰੀਡਿੰਗ ਆਮ ਫਾਰਮ ਤੇ ਇਹ ਪ੍ਰੋਬਲਮ ਵੇਖਣ ਨੂੰ ਮਿਲਦੀ ਹੈ। ਕੀ ਅਸੀਸ ਪ੍ਰਬੰਧਨ ਸੇਵਾਵਾਂ ਇਸ ਖੇਤਰ ਵਿੱਚ ਕੁਝ ਖਾਸ ਤੌਰ ਤੇ ਕਰ ਰਹੀ ਹੈ?
जी निखिल जी, आपने बहुत अच्छा सवाल किया है कि जो मैस्टाइटिस और रिपीट ब्रीडिंग के जो इशू हैं वो बहुत ज़्यादा हैं और साथ में इनसे जो हमारे पशुपालक भाई हैं उनको बहुत ज़्यादा आर्थिक नुकसान उठाना पड़ता है और इससे पशुपालक हैं वो परेशान भी हो जाते हैं लगातार अगर रिपीट ब्रीडिंग है और मैस्टाइटिस अगर हमारे फार्म पे चल रही है। जैसे कि डॉक्टर साहब ने बताया कि टीएमआर बैलेंसिंग अगर हम उसको लेके चलें तो टीएमआर बैलेंसिंग एक्चुअल में कि पशु की कौन सी स्टेज चल रही है मिल्किंग में, कितना मिल्क है, कितना बॉडी वेट है, क्या टेम्परेचर है, इन्वायरमेंट क्या है, उन सब की कैलकुलेशन करते हुए हम एक पशु के रिक्वायरमेंट के हिसाब से हम उसको प्रॉपर टी एम आर दें, ताकि पशु की जो रिक्वायरमेंट है उससे उसका स्वास्थ्य अच्छा रहेगा, प्रोडक्शन अच्छा रहेगा, वो माल न्यूट्रिशन में नहीं जाएगा, न्यूट्रिशन कम नहीं मिलेंगे। इससे क्या होगा, पशु जब तंदुरुस्त रहेगा तो उसकी जो रोग प्रतिरोधक क्षमता है वो अच्छी रहेगी, तो उससे जो मैस्टाइटिस होने के चांसेस हैं वो घट जाएंगे। साथ साथ में जो आशीष फार्म सर्विसेज है, इसके अंतर्गत जिन फार्मों का चयन हमने किया है उसमें हर पंद्रह दिन पे हम सी एम टी टेस्ट है वो लगाते हैं, जिससे क्या है कि जो हम सब क्लिनिकल मैस्टाइटिस है, मैस्टाइटिस होने के पहले की एक स्टेज, जिससे उस एनिमल का हम डिटेक्शन कर सकते हैं जिसमें मैस्टाइटिस तो थोड़े ही दिनों में या थोड़े समय में आने वाला है, तो उसका उसी टाइम हम जो उपचार है वो करके वहाँ पे मैस्टाइटिस को रोक सकते हैं, ताकि किसान को कम से कम नुकसान हो। उसके बाद में जैसे रिपीट ब्रीडिंग जो इशू है जो फार्म पे चलता है, उससे नुकसान होता है फार्मर का, तो इसमें हमारे जो कंपनी की तरफ से टेक्निकल टीम के जो गायनेकोलॉजिस्ट हैं वो लगातार फार्म पे विजिट करते हैं। वो पशु को फार्म के ऊपर जाके चेक करके कि पशु में एक्चुअल में प्रॉब्लम क्या है जिसके कारण रिपीट ब्रीडिंग की समस्या उस पशु में आ रही है, वो चेक करके उसका उपचार फार्म के लेवल पे किया जाता है। तो हम इन दोनों ही जो सेगमेंट हैं, जो मैस्टाइटिस है या रिपीट ब्रीडिंग है, इन दोनों पे ही आशीष फार्म सर्विस के तहत हम काम कर रहे हैं। निखिल जी।
ਬਿਲਕੁਲ, ਇੱਥੇ ਵੇਖਣ ਵਾਲੀ ਗੱਲ ਇਹ ਹੈ ਕਿ ਅਸੀਸ ਦਾ ਮਕਸਦ ਨਾ ਸਿਰਫ ਸਮੱਸਿਆ ਬਾਰੇ ਜਾਣਨਾ ਹੈ, ਬਲਕਿ ਉਸ ਦੀ ਜੜ ਤੱਕ ਪਹੁੰਚ ਕੇ ਉਸ ਨੂੰ ਜੜ ਤੋਂ ਖਤਮ ਕਰਨਾ ਵੀ ਹੈ। ਇੱਥੇ ਕਿਉਂਕਿ ਕਿਹਾ ਕਿ ਅੱਜ ਤਿੰਨ ਐਕਸਪਰਟਸ ਨੇ, ਤਿੰਨਾਂ ਦਾ ਓਪੀਨੀਅਨ ਜਿਹੜਾ ਉਹ ਐਕਸਪਰਟ ਰਾਏ ਜਿਹੜੀ ਹੈ ਉਹ ਫਾਰਮਰਸ ਨੂੰ ਮਿਲੇਗੀ, ਸਾਡੇ ਕਿਸਾਨ ਵੀਰਾਂ ਨੂੰ, ਤੇ ਉਹਨਾਂ ਦੇ ਸਵਾਲ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਤੁਸੀਂ ਵੇਖਦੇ ਰਹੋ Asees dairy farm helpline season ਪੰਜ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਤੁਸੀਂ ਵੇਖ ਰਹੇ ਹੋ Asees dairy farm helpline season ਪੰਜ ਤੇ ਅੱਜ ਅਸੀਂ ਅਸੀਸ ਪ੍ਰਬੰਧਨ ਸੇਵਾਵਾਂ ਬਾਰੇ ਚਰਚਾ ਕਰ ਰਹੇ ਹਾਂ ਤੇ ਸਾਡੇ ਨਾਲ ਡਾਕਟਰ ਸੁਮਿਤ, ਡਾਕਟਰ ਸਾਗਰ ਤੇ ਡਾਕਟਰ ਜੈਦੀਪ ਅਸੀਸ ਤੋਂ ਮੌਜੂਦ ਨੇ। ਡਾਕਟਰ ਸਾਹਿਬ, ਹੁਣ ਤੱਕ ਬਹੁਤ ਹੀ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਹੈ। ਹੁਣ ਕਿਸਾਨ ਵੀਰਾਂ ਦੇ ਜਿਹੜੇ ਸਵਾਲ ਨੇ ਉਹ ਤੁਹਾਡੇ ਤੱਕ ਪਹੁੰਚਾਵਾਂਗੇ। ਪਹਿਲੇ ਕਿਸਾਨ ਵੀਰ ਸਾਡੇ ਨਾਲ ਜੁੜ ਚੁੱਕੇ ਨੇ, ਉਹਨਾਂ ਦਾ ਸਵਾਲ ਕੀ ਹੈ ਉਹ ਜਾਣਦੇ ਹਾਂ। ਹਾਂਜੀ, ਕੀ ਨਾਂ ਹੈ ਜੀ ਤੁਹਾਡਾ, ਕਿੱਥੋਂ ਬੋਲ ਰਹੇ ਹੋ?
ਮੈਂ ਪਿੰਡ ਮਲੋਟ ਤੋਂ ਸੁਖਬੀਰ ਸਿੰਘ ਬੋਲ ਰਿਹਾ ਹਾਂ। ਡਾਕਟਰ ਸਾਹਿਬ, ਜੇ ਸਾਨੂੰ ਇਹ ਸਰਵਿਸਾਂ ਚਾਹੀਦੀਆਂ ਹਨ ਤਾਂ ਸਾਨੂੰ ਕੀ ਕਰਨਾ ਪਵੇਗਾ ਤਾਂ ਕਿੰਨਾ ਖਰਚ ਆਵੇਗਾ?
जी निखिल जी, हमारे किसी जो पशुपालक भाई हैं उन्होंने बहुत ही अच्छा क्वेश्चन पूछा है कि इन सेवाओं का लाभ हम कैसे ले सकते हैं और इनका खर्चा कितना आएगा, कि एक पशुपालक को कितने चार्जेस देने पड़ेंगे। बहुत अच्छा सवाल है। तो अगर कोई भी पशुपालक भाई है, अगर आशीष फार्म सर्विसेज लेना चाहता है तो हमारे जो सेल्स ऑफिसर हैं, सेल्स मैनेजर हैं, उनसे संपर्क कर सकता है। दूसरा, जो हमारे जो डीलर्स हैं उनसे भी संपर्क कर सकते हैं ताकि जो मैसेज है वो हमारे तक कन्वे हो जाएगा। उसके बाद में जो आशीष के बैग हैं उनके ऊपर आशीष हेल्पलाइन नंबर है, तो फार्मर जो पशुपालक हैं वो कभी भी उन नंबर पे कॉल कर सकते हैं।
इसके थ्रू है वो आशीष फार्म सर्विसेज है, वो किसान भाई उसका फ़ायदा ले सकते हैं। और दूसरा क्वेश्चन ये पूछा है कि कितना चार्जेज रहेगा, तो ये Asees Feed की तरफ से फ्री ऑफ कॉस्ट एक फार्म लेवल पे एक्सपर्ट जाके आशीष फार्म सर्विसेज को करेंगे और इसका पशुपालक को किसी भी प्रकार का चार्जेज है वो नहीं देना पड़ेगा, फ्री ऑफ कॉस्ट बिल्कुल ये रहेगी।
ਇਹ ਬਿਲਕੁਲ ਬਹੁਤ ਹੀ ਸ਼ਲਾਘਾਯੋਗ ਗੱਲ ਹੈ ਕਿ ਫ੍ਰੀ ਆਫ ਕਾਸਟ ਇਹ ਸਰਵਿਸ ਜਿਹੜੀ ਹੈ ਉਹ ਤੁਹਾਨੂੰ ਕਿਸਾਨ ਵੀਰੋ ਦਿੱਤੀ ਜਾ ਰਹੀ। ਤੇ ਇੱਥੋਂ ਇਹ ਵੀ ਪਤਾ ਲੱਗਦਾ ਹੈ ਕਿ ਇਹਨਾਂ ਦੀ ਜਿਹੜੀ ਸੋਸ਼ਲ ਰਿਸਪੌਂਸਿਬਿਲਿਟੀ ਹੈ ਇਸ ਕੰਪਨੀ ਦੀ, ਉਹ ਕਿਸ ਹੱਦ ਤੱਕ ਹੈ, ਜੋ ਚਾਹੁੰਦੇ ਨੇ ਕਿ ਤੁਹਾਡੀ ਸਮੱਸਿਆ ਦਾ ਹੱਲ ਹੋਵੇ ਤੇ ਤੁਸੀਂ ਇੱਕ ਅਗਾਂਹਵਧੂ ਕਿਸਾਨ ਜਿਹੜੇ ਉਹ ਜ਼ਰੂਰ ਬਣੋ। ਇੱਥੇ ਡਾਕਟਰ ਸਾਹਿਬ, ਹੁਣ ਅਗਲੇ ਕਿਸਾਨ ਵੀਰ ਵੀ ਸਾਡੇ ਨਾਲ ਜੁੜ ਚੁੱਕੇ ਨੇ, ਉਹਨਾਂ ਦਾ ਸਵਾਲ ਕੀ ਹੈ ਉਹ ਜਾਣਦੇ ਹਾਂ। ਹਾਂਜੀ, ਕੀ ਨਾਂ ਹੈ ਜੀ ਤੁਹਾਡਾ, ਕਿੱਥੋਂ ਬੋਲ ਰਹੇ ਹੋ?
ਹੈਲੋ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਡਾਕਟਰ ਸਾਹਿਬ, ਮੈਂ ਮਨਜੀਤ ਸਿੰਘ ਪਿੰਡ ਦਖਾਣਾਬਾਦ ਤੋਂ ਬੋਲ ਰਿਹਾ, ਜ਼ਿਲ੍ਹਾ ਮੋਗਾ ਤੋਂ ਸਰ। ਡਾਕਟਰ ਸਾਹਿਬ, ਮੈਂ ਇਹ ਪੁੱਛਣਾ ਸੀ, ਜਿਹੜੇ ਟੈਸਟ ਵਗੈਰਾ ਨੇ ਅਤੇ ਫਾਰਮ ਆਡਿਟ, ਇਹ ਆਪਾਂ ਡਾਕਟਰ ਸਾਹਿਬ ਆਪਾਂ ਇਹਦਾ ਕੋਈ ਟਾਈਮ ਪੀਰੀਅਡ ਹੁੰਦਾ ਕਿ ਕੋਈ ਜਾਂ ਪ੍ਰੋਟੋਕੋਲ ਹੁੰਦਾ ਕਿ ਕਦੇ ਵੀ ਕਰਵਾ ਸਕਦੇ ਹਾਂ ਆਪਾਂ ਇਹ?
ਦੇਖੋ, ਸ਼ੁਰੂਆਤ ਕਦੇ ਵੀ ਕਰ ਲਓ, ਪਰ ਇੱਕ ਰੈਗੂਲਰ ਰੂਟੀਨ ਦੇ ਵਿੱਚ ਇਹ ਜਿਹੜੇ ਟੈਸਟ ਹੈ ਉਹ ਹੋਣੇ ਜ਼ਰੂਰੀ ਹੈ, ਕਿਉਂਕਿ ਤਾਂ ਹੀ ਤੁਹਾਨੂੰ ਪਤਾ ਲੱਗਦਾ ਰਹੂਗਾ ਕਿ ਤੁਹਾਡਾ ਜਿਹੜਾ ਡਾਈਟ ਹੈ ਜਾਂ ਤੁਹਾਡੀ ਜਿਹੜੀ ਮੈਨੇਜਮੈਂਟ ਹੈ ਉਹ ਸਹੀ ਪੱਧਰ ਤੇ ਜਾ ਰਹੀ ਹੈ ਕਿ ਨਹੀਂ ਜਾ ਰਹੀ ਹੈ। ਤੇ ਜਿਵੇਂ ਫਾਰਮ ਆਡਿਟ ਦੀ ਗੱਲ ਕੀਤੀ ਹੈ, ਤੇ ਉਹ ਜ਼ਰੂਰੀ ਹੈ ਕਿ ਆਪਾਂ ਦੋ ਤੋਂ ਤਿੰਨ ਮਹੀਨੇ ਦੇ ਵਿੱਚ ਇੱਕ ਵਾਰ ਆਪਣਾ ਫਾਰਮ ਆਡਿਟ ਕਿਸੇ ਐਕਸਪਰਟ ਤੋਂ ਜ਼ਰੂਰ ਕਰਵਾਈਏ। ਫਾਰਮ ਆਡਿਟ ਦੇ ਵਿੱਚ ਵਿਸਤਾਰ 'ਚ ਪੂਰੇ ਫਾਰਮ ਦਾ A ਤੋਂ ਲੈ ਕੇ Z ਤੱਕ ਹਰ ਇੱਕ ਚੀਜ਼ ਦਾ ਵਿਸ਼ਲੇਸ਼ਣ ਜਿਹੜਾ ਐਕਸਪਰਟ ਅਸੀਸ ਦੁਆਰਾ ਉਹ ਕਰਕੇ ਜਾਊਗਾ। ਉਹਦੇ ਵਿੱਚ ਤੁਹਾਡਾ ਫੋਡਰ ਹੋ ਗਿਆ, ਪਸ਼ੂ ਦਾ B C S ਹੋ ਗਿਆ, ਪਸ਼ੂ ਦਾ ਡੰਗ ਸਕੋਰ ਹੋ ਗਿਆ, ਪਸ਼ੂ ਦਾ T M R ਹੋ ਗਿਆ, ਮਤਲਬ ਹਰ ਇੱਕ ਪਹਿਲੂ ਜਿਹੜਾ ਤੁਹਾਡਾ ਡੇਅਰੀ ਫਾਰਮ ਨਾਲ ਜੁੜਿਆ ਹੋਇਆ ਉਹਦੀ ਇੱਕ ਵਿਸਤਾਰ ਪੂਰਵਕ ਨਿਰੀਖਣ ਉਹਦਾ ਜਿਹੜਾ ਉਹ ਕਰੂਗਾ। ਇਹਦੇ ਨਾਲ ਨਾਲ ਜਿਹੜੇ ਬਾਕੀ ਟੈਸਟ ਹੈ ਜਾਂ ਸਰਵਿਸਿਜ਼ ਹੈ, ਜਿਵੇਂ ਫੋਰ ਐਗਜ਼ਾਮਪਲ T M R balancing ਦੀ ਗੱਲ ਕੀਤੀ ਹੈ, ਤੇ ਉਹ ਹਰ ਮਹੀਨੇ ਇੱਕ ਵਾਰ ਹੋਣੀ ਜ਼ਰੂਰੀ ਹੈ, ਕਿਉਂਕਿ ਬਹੁਤ ਸਾਰੀ ਚੇਂਜਸ ਤੁਹਾਡੇ ਪੱਠਿਆਂ ਦੇ ਵਿੱਚ ਵੀ ਆ ਰਹੀ ਹੈ, ਜਾਂ ਕੋਈ ਮੇਜਰ ਚੇਂਜ ਤੁਸੀਂ ਆਪਦੀ ਡਾਈਟ ਦੇ ਵਿੱਚ ਕਰ ਰਹੇ ਹੋ ਤੇ ਉਦੋਂ, ਜਾਂ ਕੋਈ ਆਪਣੇ ਪਸ਼ੂ ਡਰਾਈ ਪੀਰੀਅਡ 'ਚ ਜਾਣ ਲੱਗੇ ਉਸ ਵੇਲੇ, ਕੋਈ ਪਸ਼ੂ ਟਰਾਂਜੀਸ਼ਨ ਪੀਰੀਅਡ 'ਚ ਜਾ ਰਿਹਾ ਉਸ ਵੇਲੇ, ਤੇ ਇਹ ਜਿਹੜੇ ਓਵਰਆਲ ਜਿਹੜੀ ਬੈਲੈਂਸਿੰਗ ਆ ਮਹੀਨੇ 'ਚ ਇੱਕ ਵਾਰ, ਤੇ ਕੋਈ ਅਗਰ ਡਰਾਸਟਿਕ ਚੇਂਜ ਆ ਰਿਹਾ ਕੋਈ T M R ਦੇ ਵਿੱਚ ਜਾਂ ਕੋਈ ਸਟੇਜ ਦੇ ਵਿੱਚ ਤੇ ਉਦੋਂ। ਇਸੇ ਤਰ੍ਹਾਂ ਡੰਗ ਸੀਵ ਦੀ ਜਿਹੜੀ ਟੈਸਟਿੰਗ ਹੈ ਉਹ ਜਿਹੜੀ ਹੈ ਮਹੀਨੇ ਜਾਂ ਦੋ ਮਹੀਨੇ 'ਚ ਇੱਕ ਵਾਰ ਹੋਣੀ ਬਹੁਤ ਜ਼ਰੂਰੀ ਹੈ। C M T test ਜਿਹੜਾ ਡਾਕਟਰ ਸਾਹਿਬ ਨੇ ਪਹਿਲੇ ਵੀ ਦੱਸਿਆ ਕਿ ਇਹ ਬਹੁਤ ਜ਼ਰੂਰੀ ਹੈ ਮੈਸਟਾਈਟਸ ਨੂੰ ਜਾਣਨ ਲਈ, ਕਿ ਅਸੀਂ ਮੈਸਟਾਈਟਸ ਹੋਣ ਤੋਂ ਪਹਿਲਾਂ ਹੀ ਉਹਦੀ ਜਾਂਚ ਕਰ ਲਈਏ, ਤਾਂ ਪੰਦਰਾਂ ਦਿਨ 'ਚ ਇੱਕ ਵਾਰ ਤੁਸੀਂ ਜਿਹੜਾ C M T test ਜ਼ਰੂਰ ਕਰੋ ਤਾਂ ਕਿ ਆਉਣ ਵਾਲੇ ਜਿਹੜੇ ਪਸ਼ੂ ਆ ਉਹਨੂੰ ਸਵਸਥ ਆਪਾਂ ਰੱਖ ਸਕੀਏ। ਉਹਦੇ ਬਾਅਦ ਗੱਲ ਕਰੀਏ ਜਿਵੇਂ ਆਪਾਂ ਕਾਫ ਦਾ ਬੋਡੀ weight ਕਰਦੇ ਹਾਂ, ਅਗਰ ਛੋਟਾ ਬੱਚਾ ਤਾਂ ਪੰਦਰਾਂ ਦਿਨ 'ਚ ਤੇ ਹਿਫਰਸ ਦਾ ਮਹੀਨੇ 'ਚ ਇੱਕ ਵਾਰ ਜਿਹੜਾ ਬੋਡੀ weight ਹੋਣਾ ਬਹੁਤ ਜ਼ਰੂਰੀ ਹੈ। ਤੇ ਇਹ ਸਾਰੀ ਚੀਜ਼ਾਂ। ਉਹਦੇ ਨਾਲ ਨਾਲ ਫੋਡਰ ਟੈਸਟਿੰਗ ਦੀ ਗੱਲ ਕਰੀਏ, ਉਹ ਵੀ ਮਹੀਨੇ ਦੇ ਵਿੱਚ ਇੱਕ ਵਾਰ ਜਿਹੜੀ ਹੈ ਫੋਡਰ ਟੈਸਟਿੰਗ ਹੋਣੀ ਬਹੁਤ ਜ਼ਰੂਰੀ ਹੈ। ਤੇ ਇਸ ਹਿਸਾਬ ਨਾਲ ਅਗਰ ਤੁਸੀਂ ਇਹ ਟੈਸਟਿੰਗ ਜਿਹੜੀ ਉਹ ਕਰਾਉਂਦੇ ਰਹੋਗੇ ਤੇ ਬਹੁਤ ਸਾਰੀ ਦਿੱਕਤਾਂ ਜਿਹੜੀਆਂ ਆਉਣ ਵਾਲੀ ਹੈ ਉਸ ਤੋਂ ਤੁਸੀਂ ਬਚ ਸਕਦੇ ਹੋ।
ਬਿਲਕੁਲ, ਜਿਹੜੀ ਮਿਆਦ ਜਿਹੜੀ ਹੈ, ਜਿਹੜਾ ਟੈਨਿਓਰ ਡਾਕਟਰ ਸਾਹਿਬ ਵੱਲੋਂ ਕਿਹਾ ਗਿਆ, ਉਸ ਦਾ ਤੁਸੀਂ ਜ਼ਰੂਰ ਕਿਸਾਨ ਵੀਰੋ ਧਿਆਨ ਰੱਖਣਾ ਹੈ। ਤੇ ਬਾਕੀ ਕੋਈ ਵੀ ਕਨਫਿਊਜ਼ਨ ਤੁਹਾਨੂੰ ਹੁੰਦੀ ਹੈ, ਨੰਬਰ ਤੁਹਾਡੀ ਸਕਰੀਨ ਤੇ ਆ ਰਿਹਾ ਹੈ ਛਿਆਸੀ ਨੜਿਨਵੇਂ ਸਿਫਰ ਤਿੰਨ ਤਿਹੱਤਰ ਉਣਹੱਤਰ, ਇਸ ਉੱਤੇ ਮਿਸਡ ਕਾਲ ਕਰੋ ਜਾਂ WhatsApp ਕਰੋ, ਸਾਡੀ ਟੀਮ ਤੁਹਾਡੇ ਨਾਲ ਸੰਪਰਕ ਕਰੇਗੀ, ਤੁਹਾਡੇ ਮਸਲੇ ਦਾ ਜ਼ਰੂਰ ਹੱਲ ਕਰੇਗੀ। ਤੇ ਇੱਥੇ ਡਾਕਟਰ ਸਾਹਿਬ ਹੁਣ ਅਗਲੇ ਕਿਸਾਨ ਵੀਰ ਵੀ ਸਾਡੇ ਨਾਲ ਜੁੜ ਚੁੱਕੇ ਨੇ, ਉਹਨਾਂ ਦਾ ਸਵਾਲ ਕੀ ਹੈ ਉਹ ਜਾਣਦੇ ਹਾਂ। ਹਾਂਜੀ, ਕੀ ਨਾਂ ਹੈ ਜੀ ਤੁਹਾਡਾ, ਕਿੱਥੋਂ ਬੋਲ ਰਹੇ ਹੋ?
ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ, ਮੈਂ ਹਰਦੇਵ ਸਿੰਘ ਪਿੰਡ ਸਿੱਧਵਾਂ ਕਲਾਂ, ਤਹਿਸੀਲ ਜਗਰਾਉਂ, ਲੁਧਿਆਣਾ ਤੋਂ ਬੋਲ ਰਿਹਾ। ਸਾਨੂੰ ਦੱਸੋ ਤੁਸੀਂ ਇਹਨਾਂ ਸਰਵਿਸਿਜ਼ ਦੇ ਤਹਿਤ ਫਾਰਮ ਤੇ ਕਿਹੜੇ-ਕਿਹੜੇ ਟੈਸਟ ਕਰਦੇ ਹੋ?
हरदेव जी, मैं आपको बताना चाहूँगा कि जो भी हम टेस्ट परफॉर्म कर रहे हैं उनकी ज़रूरत क्यों पड़ती है और कौन कौन से टेस्ट हैं। तो ये जितने भी टेस्ट हैं वो एक गाय के को हेल्दी रखने के लिए, उसको रेगुलर मॉनिटर करने के लिए है, ताकि उस गाय को अच्छा परफॉर्म करवा सकें और उसको हेल्दी रख सकें। ठीक है, तो इसमें अक्सर जब फार्म पे जाते हैं तो हमें सुनने को मिलता है कि हमारी गाय का दूध कम हो रहा है, हालांकि कोई दूध में विजिबल साइंस नहीं दिखते, कोई खून नहीं दिखेगा, कोई छिछड़े नहीं दिखेंगे, बट उस गाय का दूध कम हो रहा है, जो सारा का सारा रिप्रेजेंट कर रहा होगा सब क्लिनिकल मैस्टाइटिस को। तो आ, उसको डिटेक्ट करने के लिए हम सी एम टी टेस्ट लगाते हैं, जो कि आपको आ, पन, आ, मतलब हर पंद्रह दिन में एक फार्म पे, जैसे डॉक्टर साहब ने बताया, वो परफॉर्म करना चाहिए, ताकि आपको अपने फार्म पे मॉनिटर कर सको कि कोई मैस्टाइटिस जैसी गंभीर समस्या आने तो नहीं वाली है, या फिर आ रही है तो उसके लिए हम क्या प्रिकॉशन रख सकते हैं। ऐसे ही जो दूसरा टेस्ट है वो कई बार हम गाय का एनर्जी लेवल चेक करने के लिए करते हैं कि गाय केटोसिस में तो नहीं जा रही है जस्ट आफ्टर काविंग, तो उसके लिए हम टेस्ट करते हैं ब्लड ग्लूकोज का। ठीक है, आ, उसके अलावा जैसे हमने बात करी थी dung sieve test, dung sieve test हम परफॉर्म करते हैं टी एम आर बैलेंसिंग को चेक करने के लिए कि जितना हमने राशन दिया कि वो सही बैलेंस डाइट हमने एक पशु को दी है कि वो अच्छा परफॉर्म कर सके कि नहीं। उसके बाद अगर मैं बात करूं तो हम यूरिन पी एच चेक करते हैं। वो हम आ, मतलब जो भी किसान भाई है अक्सर वो पशु ब्याने के बाद उस पर ज़्यादा ध्यान देता है, हालांकि अगर वो ट्रांजिशन पीरियड में पशु पे ज़्यादा ध्यान दे, उसका रेगुलर यूरिन पी एच check करता रहे ताकि उसे पता रहे कि मैं नेगेटिव डीकैट बैलेंस कर पा रहा हूँ कि नहीं कर पा रहा, तो उस टाइम पे गाय का जो यूरिन पी एच है वो पाँच पॉइंट आठ से छः पॉइंट दो के नियर बाई होना चाहिए। अगर आप ये मेंटेन कर पाते हो तो उस गाय को आप काफ़ी मेटाबॉलिक डिजीजेस होने से बचा सकते हो। और इन्हीं सब टेस्ट को अगर हम परफॉर्म करते हैं रेगुलर बेसिस पे तो आपकी गाय कभी भी मेटाबॉलिक डिसऑर्डर्स या न्यूट्रिशनल डेफिशिएंसी से बची रहेगी।
ਬਿਲਕੁਲ, ਵੇਖਣ ਵਾਲੀ ਗੱਲ ਇੱਥੇ ਇਹੀ ਹੈ ਕਿ ਪਸ਼ੂ ਪਾਲਕੋ, ਜੇ ਤੁਸੀਂ ਅਗਾਂਹ ਵਧੂ ਪਸ਼ੂ ਪਾਲਕ ਬਣਨਾ ਹੈ, ਆਪਣੇ ਕਿੱਤੇ ਦੇ ਵਿੱਚ ਅੱਗੇ ਵਧਣਾ ਹੈ, ਤੇ ਤੁਹਾਨੂੰ ਅਸੀਸ ਪ੍ਰਬੰਧਨ ਸੇਵਾਵਾਂ ਜ਼ਰੂਰ ਲੈਣੀਆਂ ਚਾਹੀਦੀਆਂ ਨੇ। ਤੇ ਇੱਥੇ ਵੇਲਾ ਡਾਕਟਰ ਸਾਹਿਬ ਇੱਥੇ ਛੋਟੇ ਜਿਹੇ ਬ੍ਰੇਕ ਦਾ ਹੈ, ਕਿਉਂਕਿ ਬ੍ਰੇਕ ਤੋਂ ਬਾਅਦ ਅਸੀਂ ਸਿੱਧਾ ਫਾਰਮ ਤੇ ਲੈ ਚੱਲਾਂਗੇ ਤੇ ਇਸ ਸਰਵਿਸਿਜ਼ ਬਾਰੇ ਹੋਰ ਪੁਖਤਾ ਜਾਣਕਾਰੀ, ਹੋਰ ਵਿਸਤਾਰਪੂਰਵਕ ਜਾਣਕਾਰੀ ਜਿਹੜੀ ਦਵਾਂਗੇ। ਬਹੁਤ ਬਹੁਤ ਧੰਨਵਾਦ ਤੁਹਾਡੇ ਤਿੰਨਾਂ ਦਾ ਸਾਡੇ ਨਾਲ ਜੁੜਨ ਲਈ, ਬਹੁਤ ਬਹੁਤ ਧੰਨਵਾਦ। ਤੇ ਇੱਥੇ ਵੇਲਾ ਬ੍ਰੇਕ ਦਾ, ਬ੍ਰੇਕ ਤੋਂ ਬਾਅਦ ਵੀ ਜਾਰੀ ਰਹੇਗਾ ਇਹ ਖਾਸਮ ਖਾਸ ਪ੍ਰੋਗਰਾਮ। ਤੁਸੀਂ ਵੇਖਦੇ ਰਹੋ Asees dairy farm helpline season ਪੰਜ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਤੁਸੀਂ ਵੇਖ ਰਹੇ ਹੋ Asees dairy farm helpline season ਪੰਜ ਤੇ ਅੱਜ ਦਾ ਸਾਡਾ ਵਿਸ਼ਾ ਹੈ ਅਸੀਸ ਪ੍ਰਬੰਧਨ ਸੇਵਾਵਾਂ, ਜਿਸ ਬਾਰੇ ਹੋਰ ਜਾਣਕਾਰੀ ਲਈ ਅਸੀਂ ਤੁਹਾਨੂੰ ਸਿੱਧਾ ਫਾਰਮ ਤੇ ਲੈ ਚੱਲਦੇ ਹਾਂ। ਓਵਰ ਟੂ you doctor ਸਾਹਿਬ।
ਹਾਂਜੀ, thank you Nikhil ਜੀ। ਜਿੱਦਾਂ ਕਿ ਜਿਹੜੀ ਸਾਡੀ ਟੈਕਨੀਕਲ ਟੀਮ ਨੇ ਤੁਹਾਨੂੰ ਵਿਸਤਾਰ ਚ ਦੱਸਿਆ ਕਿ ਜਿਹੜੀ ਅਸੀਸ ਫਾਰਮ ਸਰਵਿਸਿਜ਼ ਆਪਾਂ ਪ੍ਰੋਜੈਕਟ ਸ਼ੁਰੂ ਕੀਤਾ, ਤਾਂ ਉਹਦੇ ਵਿੱਚ ਆਪਾਂ ਡਿਫਰੈਂਟ ਡਿਫਰੈਂਟ ਜਿਹੜੀਆਂ ਸਰਵਿਸਿਜ਼ ਫਾਰਮ ਤੇ ਦਿੰਨੇ ਆ। ਤਾਂ ਉਹਦੇ ਵਿੱਚ ਜਿਹੜੀ ਸਭ ਤੋਂ ਪਹਿਲਾਂ ਸਰਵਿਸ ਹੈ ਰਾਸ਼ਨ ਬੈਲੈਂਸਿੰਗ ਦੀ। ਉਹ ਤਾਂ ਉਹਦੇ ਵਿੱਚ ਆਪਾਂ ਕੀ ਕਰਦੇ ਹਾਂ, ਜਿਹੜਾ ਪਸ਼ੂ ਦਾ ਆਪਣਾ ਦੁੱਧ ਹੈ, ਬੋਡੀ weight, ਉਹਦੇ ਸੂਏ ਦੇ ਮੁਤਾਬਕ ਆਪਾਂ ਆਪਣੇ ਫਾਰਮਰ ਨੂੰ ਪ੍ਰੋਪਰ ਡਾਈਟ ਬਣਾ ਕੇ ਦਿੰਨੇ ਆ। ਉਹਦੇ ਵਿੱਚ ਆਪਾਂ ਜੋ ਵੀ ਫਾਰਮਰ ਕੋਲ ਅਵੇਲੇਬਲ ਹੈ, ਜਿਵੇਂ ਚਾਰ ਹੈ, ਪੱਠੇ ਹੈ, ਤੂੜੀ ਹੈ, ਫੀਡ ਹੈ ਜਾਂ ਕੋਈ ਸਪਲੀਮੈਂਟ ਪਾ ਰਿਹਾ, ਤਾਂ ਆਪਣੇ ਕੋਲ ਇੱਕ ਸਪੈਸ਼ਲ ਸੌਫਟਵੇਅਰ ਹੈ ਜਿਹਦੇ ਵਿੱਚ ਲੈਪਟਾਪ 'ਚ ਆਪਾਂ ਸਾਰੀ ਡਾਈਟ ਬਣਾ ਕੇ ਫਾਰਮਰ ਨੂੰ ਉਹਦੇ ਦੁੱਧ ਦੇ ਪਸ਼ੂਆਂ ਦੇ ਹਿਸਾਬ ਨਾਲ ਦਿੰਦੇ ਹਾਂ। ਤਾਂ ਉਸ ਤੋਂ ਬਾਅਦ ਜਿਹੜੀ ਰਾਸ਼ਨ ਬੈਲੈਂਸਿੰਗ ਸਰਵਿਸ, ਇਹ ਆਪਾਂ ਫਾਰਮਰ ਨੂੰ ਹਰ ਪੰਦਰਾਂ ਜਾਂ ਵੀਹ ਦਿਨ ਬਾਅਦ ਉਹਦੀ ਡਾਈਟ ਮੌਸਮ ਦੇ ਹਿਸਾਬ ਨਾਲ ਜਾਂ ਉਹਦੇ ਗਾਵਾਂ ਦੇ ਦੁੱਧ ਦੇ ਹਿਸਾਬ ਨਾਲ ਜਾਂ ਜੋ ਉਹਦੇ ਫਾਰਮ 'ਤੇ ਚੱਲ ਰਿਹਾ ਉਹਦੇ ਹਿਸਾਬ ਨਾਲ ਆਪਾਂ ਹਰ ਪੰਦਰਾਂ ਤੋਂ ਵੀਹ ਦਿਨ ਬਾਅਦ ਇਹ ਡਾਈਟ ਰਾਸ਼ਨ ਬੈਲੈਂਸਿੰਗ ਦੁਬਾਰਾ ਕਰਕੇ ਦਿੰਦੇ ਹਾਂ। ਉਸ ਤੋਂ ਬਾਅਦ ਦੂਜੀ ਗੱਲ ਕਰੀਏ ਆਪਾਂ ਜਿਹੜੀ ਆਪਣੀ ਆਪਣੇ ਪ੍ਰੋਜੈਕਟ 'ਚ ਆਉਂਦਾ ਡਨ ਸੀਵ, ਉਹਦੇ ਵਿੱਚ ਕੀ ਹੁੰਦਾ ਕਿ ਜਿਹੜਾ ਆਪਣੇ ਪਸ਼ੂਆਂ ਦਾ ਗੋਹਾ ਉਹਨੂੰ ਆਪਾਂ ਉਹ ਉਹਨੂੰ ਆਪਾਂ ਛਾਣਦੇ ਹਾਂ, ਡਨ ਸੀਵ ਕਰਦੇ ਹਾਂ। ਉਹਦੇ ਉਹਦੇ ਨਾਲ ਕੀ ਹੈ, ਆਪਣੇ ਪਸ਼ੂ 'ਚ ਜੇ ਕੋਈ ਐਸੀਡੋਸਿਸ ਦੇ ਚਾਂਸ ਹੈ ਜਾਂ ਫਾਈਬਰ ਡਾਈਜੈਸ਼ਨ ਹੈ ਜਾਂ ਉਹਦੇ ਟੀ ਐਮ ਆਰ 'ਚ ਫਾਈਬਰ ਕਿੰਨਾ, ਤਾਂ ਉਹ ਸਭ ਆਪਾਂ ਨੂੰ ਪਤਾ ਲੱਗਦਾ। ਤਾਂ ਇਹ ਜੇ ਆਪਾਂ ਪ੍ਰੋਪਰ ਡਨ ਸੀਵ ਕਰਦੇ ਰਹੀਏ ਤੇ ਜਿਹੜੇ ਆਪਣੇ ਐਨੀਮਲ ਕੋਈ ਐਸੀਡੋਸਿਸ ਦੇ ਚਾਂਸ ਆ ਤਾਂ ਉਹ ਘੱਟ ਜਾਂਦੇ ਆ, ਜਾਂ ਜੇ ਆਪਣੇ ਐਨੀਮਲ ਐਸੀਡੋਸਿਸ ਜਾ ਰਿਹਾ ਤਾਂ ਆਪਾਂ ਉਹਦਾ ਕੋਈ ਸੋਲਿਊਸ਼ਨ ਕੱਢ ਲੈਂਦੇ ਹਾਂ। ਤਾਂ ਉਸ ਤੋਂ ਬਾਅਦ ਤੀਜੀ ਜਿਹੜੀ ਆਪਾਂ ਸਰਵਿਸਿਜ਼, ਉਹਦੇ ਵਿੱਚ ਸੀ ਐਮ ਟੀ ਹੋ ਗਈ। ਜਿਹੜੇ ਪਸ਼ੂ ਆ ਫਾਰਮ 'ਤੇ ਆਪਾਂ ਸੀ ਐਮ ਟੀ ਟੈਸਟ ਕਰਦੇ ਹਾਂ, ਉਹਦੇ ਵਿੱਚ ਕੀ ਆ, ਮਸਟਾਈਟਿਸ ਆਉਣ ਤੋਂ ਪਹਿਲਾਂ ਹੀ ਸਬ ਕਲੀਨਿਕਲ ਮਸਟਾਈਟਿਸ ਦੀ ਆਪਾਂ ਜਾਂਚ ਕਰਦੇ ਹਾਂ। ਤਾਂ ਇਹ ਕੁਛ ਸਰਵਿਸਿਜ਼ ਨੇ। ਇਹ ਤੋਂ ਬਾਅਦ ਆਪਣੇ ਕੋਲ ਸਪੈਸ਼ਲ ਗਾਇਨੀ ਦੇ ਡਾਕਟਰ ਨੇ, ਡਾਕਟਰ ਹਰਜੋਤ ਜੀ, ਤਾਂ ਉਹ ਜਿਹੜੇ ਗਾਇਨੀ ਰਿਲੇਟਡ ਸਰਵਿਸਿਜ਼ ਆ ਫਾਰਮ 'ਤੇ, ਉਹ ਆਪਾਂ ਨੂੰ ਥੋੜ੍ਹੇ ਵਿਸਤਾਰ 'ਚ ਦੱਸਣਗੇ।
Thank you doctor ਸਾਹਿਬ। ਜਿਵੇਂ ਕਿ ਡਾਕਟਰ ਸਾਹਿਬ ਨੇ ਤੁਹਾਨੂੰ ਵਿਸਤਾਰ ਵਿੱਚ ਦੱਸਿਆ ਕਿ ਅਸੀਂ ਫਾਰਮ ਸਰਵਿਸਿਜ਼ ਜੋ ਆਪਾਂ ਪ੍ਰੋਵਾਈਡ ਕਰ ਰਹੇ ਹਾਂ, ਉਹਦੇ 'ਚ ਇੱਕ ਗਾਇਨੀ ਦਾ ਵੀ ਬਹੁਤ ਬੜਾ ਰੋਲ ਹੈ, ਜਿੱਥੇ ਕਿ ਅੱਜ ਕੱਲ੍ਹ ਆਪਾਂ ਫਾਰਮ 'ਤੇ ਹਰ ਫਾਰਮ ਦੇ ਟਾਈਮ ਟੂ ਟਾਈਮ ਜਾ ਕੇ ਵਿਜ਼ਿਟ ਦਿੰਦੇ ਹਾਂ, ਐਨੀਮਲ ਰਿਪੀਟ ਜਿਹੜੇ ਹੁੰਦੇ ਆ ਉਹਨਾਂ ਨੂੰ ਚੈੱਕ ਕਰਦੇ ਹਾਂ। ਸਭ ਤੋਂ ਪਹਿਲੇ ਸਾਡੀ ਫਿਜ਼ੀਕਲ ਐਗਜ਼ਾਮੀਨੇਸ਼ਨ ਰਹਿੰਦੀ ਹੈ, ਜਿਹਦੇ ਵਿੱਚ ਆਪਾਂ ਐਨੀਮਲਸ ਨੂੰ ਬਾਡੀ ਕੰਡੀਸ਼ਨ ਤੋਂ ਹੀ ਦੇਖਦੇ ਹਾਂ ਕਿ ਐਨੀਮਲ ਮਾਲ ਨਿਊਟ੍ਰੀਸ਼ਨ ਤੇ ਨਹੀਂ ਹੈ ਜਾਂ ਫਿਰ ਕੋਈ ਮਿਨਰਲ ਦੀ ਡੈਫੀਸ਼ੀਐਂਸੀ ਉਹਦੇ 'ਚ ਤੇ ਨਹੀਂ ਆ ਰਹੀ।
ਫਿਰ ਉਹਦੇ ਬਾਅਦ ਆਪਾਂ ਪਰ ਰੈਕਟਲ ਐਗਜ਼ਾਮੀਨੇਸ਼ਨ ਕਰਦੇ ਹਾਂ। ਉਹਦੀ ਪਰ ਰੈਕਟਲ ਐਗਜ਼ਾਮੀਨੇਸ਼ਨ ਕਰਕੇ ਅੰਦਰ ਦੀ ਸਥਿਤੀ ਦੇਖਦੇ ਹਾਂ ਕਿ ਅੰਦਰ ਦੀ ਬੱਚਾਦਾਨੀ ਕਿਵੇਂ ਹੈ, ਅੰਦਰ ਕਿਸੇ ਤਰ੍ਹਾਂ ਦੀ ਕੋਈ ਰਸੋਲੀ ਤੇ ਨਹੀਂ ਹੈਗੀ ਜਾਂ ਕਿਸੇ ਹੋਰ ਤਰ੍ਹਾਂ ਦੀ ਕੋਈ ਇਨਫੈਕਸ਼ਨ ਤੇ ਨਹੀਂ ਹੈਗੀ। ਨਾਲ ਹੀ ਨਾਲ ਆਪਾਂ ਉਹਨਾਂ ਕੋਲੋਂ, ਫਾਰਮਰ ਕੋਲੋਂ ਹਿਸਟਰੀ ਵੀ ਪ੍ਰੋਪਰ ਲੈਂਦੇ ਹਾਂ, ਜਿਵੇਂ ਕਿ ਪਿਛਲੀ ਕਾਵਿੰਗ ਹਿਸਟਰੀ ਕੀ ਹੈ, ਕਿ ਬੱਚਾ ਨਾਰਮਲ ਹੋਇਆ ਸੀਗਾ ਜਾਂ ਕੋਈ ਇਨਫੈਕਸ਼ਨ ਆਈ ਸੀਗੀ ਜਾਂ ਜੇਰ ਫਸੀ ਸੀਗੀ। ਅਗਰ ਉਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ, ਫਿਰ ਆਪਾਂ ਉਸ ਦਾ ਹੱਲ ਉਹਨਾਂ ਨੂੰ ਟ੍ਰੀਟਮੈਂਟ ਕਰਕੇ ਉਸ ਨੂੰ ਆਪਾਂ ਪ੍ਰੋਵਾਈਡ ਕਰਦੇ ਹਾਂ। ਤੇ ਅਤੇ ਨਾਲੇ ਨਾਲ ਹੋਰ ਜਿਵੇਂ ਸਰਵਿਸਿਜ਼ ਦੀ, ਜਿਵੇਂ ਡਾਕਟਰ ਸਾਹਿਬ ਨੇ ਗੱਲ ਕੀਤੀ ਹੈ, ਸੀਐਮਟੀ ਦੀ ਸਰਵਿਸਿਜ਼ ਦੀ ਗੱਲ ਕੀਤੀ ਹੈ, ਰਾਸ਼ਨਿੰਗ ਦੀ ਗੱਲ ਕੀਤੀ ਹੈ, ਇਹ ਸਾਰੀਆਂ ਜਿਹੜੀਆਂ ਸੁਵਿਧਾ ਨੇ, ਇਹ ਸਾਡੀ ਕੰਪਨੀ ਵੱਲੋਂ ਐਜ਼ ਏ ਫ੍ਰੀ ਆਪਾਂ ਇਹ ਸਰਵਿਸ ਪ੍ਰੋਵਾਈਡ ਕਰਦੇ ਹਾਂ। ਇਹਦਾ ਕੋਈ ਵੀ ਚਾਰਜ ਨਹੀਂ ਦਿੱਤਾ ਜਾਂਦਾ ਤੇ ਇਹਦੇ 'ਚ ਫਾਰਮਰ ਨੂੰ ਇੱਕ ਬਹੁਤ ਬੜਾ ਬੈਨੀਫਿਟ ਮਿਲਦਾ ਹੈ ਕਿ ਜਿਵੇਂ ਪ੍ਰੈਗਨੈਂਸੀ ਦੇ ਵੀ ਜਿਵੇਂ ਟੈਸਟ ਹੁੰਦੇ ਹਨ, ਆਪਾਂ ਟਾਈਮਲੀ ਜਾ ਕੇ ਉੱਥੇ ਪ੍ਰੈਗਨੈਂਸੀ ਡਾਇਗਨੋਸ ਕਰਦੇ ਹਾਂ। ਪ੍ਰੈਗਨੈਂਸੀ ਡਾਇਗਨੋਸਿਸ ਵਿੱਚ ਉਹਨਾਂ ਦਾ ਜਿਹੜਾ ਕਿ ਬਾਹਰ ਦੇ ਕਿੱਟਾਂ ਦਾ ਜਿਹੜਾ ਖਰਚਾ ਹੈ, ਉਹ ਵੀ ਬਚ ਜਾਂਦਾ ਹੈ। ਧੰਨਵਾਦ।
ਬਹੁਤ ਬਹੁਤ ਧੰਨਵਾਦ ਇਸ ਸਾਰੀ ਜਾਣਕਾਰੀ ਲਈ। ਅੱਜ ਦੇ ਇਸ ਖਾਸ ਪ੍ਰੋਗਰਾਮ ਵਿੱਚ ਇੰਨਾ ਹੀ। ਇਹ ਜੋ ਨੰਬਰ ਤੁਹਾਡੀ ਸਕਰੀਨ ਤੇ ਆ ਰਿਹਾ ਹੈ, ਜੋ ਕਿ ਹੈ ਛਿਆਸੀ ਨੜਿੰਨਵੇਂ ਸਿਫਰ ਤਿੰਨ ਤਿਹੱਤਰ ਉਣਹੱਤਰ, ਇਸ ਉੱਤੇ ਮਿਸਡ ਕਾਲ ਕਰਨੀ ਜਾਂ WhatsApp ਕਰਨਾ ਨਾ ਭੁੱਲਿਓ। ਸਾਡੀ ਟੀਮ ਤੁਹਾਡੇ ਨਾਲ ਸੰਪਰਕ ਕਰੇਗੀ ਅਤੇ ਪਸ਼ੂ ਪਾਲਣ ਨਾਲ ਜੁੜੇ ਤੁਹਾਡੇ ਸਵਾਲ ਜਾਣੇਗੀ। ਫਿਲਹਾਲ ਦਿਓ ਇਜਾਜ਼ਤ, ਆਪਣਾ ਤੇ ਆਪਣੇ ਪਸ਼ੂਆਂ ਦਾ ਚੰਗੀ ਤਰ੍ਹਾਂ ਧਿਆਨ ਰੱਖਿਓ। ਰੱਬ ਰਾਖਾ।